ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ ਮਿੱਤਰੋ? ਜਾਨਵਰ ਸੈੱਟ ਆ ਵੀ ਸਾਰਿਆਂ ਦੇ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਅੱਡਿਆਂ ਪਰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਕੀ ਹਾਲ ਚਾਲ ਆ?
ਵਧੀਆ ਵੀਰੇ, ਠੀਕ ਠਾਕ।
ਹੋਰ ਠੀਕ ਆ?
ਹਾਂ, ਜਾਨਵਰ ਉਡਾਏ ਵੇ ਆ, ਬਾਜੀ ਆ ਪੰਜ ਤਰੀਕ ਦੀ।
ਜਾਨਵਰ ਉਡਾਏ ਵੇ ਅੱਜ? ਹੂੰ।
ਤੇ ਇੱਕ ਕਾਂਤਾ ਬੱਚਾ ਉੱਡਦਾ ਹੈ, ਇੱਕ ਬਿੱਲਾ ਕਬੂਤਰ ਉਡਾਇਆ ਵਾ ਅੱਜ।
ਹੂੰ। ਅੱਛਾ।
ਤੇ ਥੋੜਾ ਜਿਹਾ ਨਾ ਮੌਸਮ ਦਾ ਜਿੱਕਣਾ ਗਰਮੀ ਦੀ ਕਬੂਤਰ ਡਾਰਾ ਘਟਾ ਕੇ ਤੇ ਨਾ।
ਹੂੰ।
ਤੇ ਬਾਈ ਹੁਣ ਨਾ ਜਿੱਕਣਾ ਅੱਜ ਦਾ ਮੌਸਮ ਆ ਜਿਹੜਾ ਅੱਜ ਹੈਗਾ ਥੋੜਾ ਬੱਦਲਬਾਈ ਆ।
ਹਾਂ ਹਾਂ, ਅੱਜ ਸਾਰਾ ਮੌਸਮ ਖਰਾਬ ਹੋ ਗਿਆ, ਬੱਦਲਬਾਈ ਹੋ ਗਈ ਬਾਈ, ਦੇਖ ਸਕਦੇ ਤੁਸੀਂ।
ਹਾਂ, ਕਿਉਂਕਿ ਜੇ ਤਾਂ ਹੁਣ ਮੰਨ ਕੇ ਚੱਲ ਵੀ ਮੀਂਹ ਪੈ ਗਿਆ ਜਾਂ ਫਿਰ ਤਾਂ ਲਾਮ ਨੂੰ ਬਾਜੀ ਜਾਣ ਲੱਗ ਜਾਣੀ ਆ, ਹਨਾ।
ਹੂੰ। ਹੂੰ।
ਤੇ ਇੱਕ ਦੋ ਦਿਨ ਖਾਤਰ ਰੱਖਣੀ ਹੋਊਗਾ ਜਿੱਥੇ ਵੀ ਬਾਜ਼ੀਆਂ ਹੋਈਆਂ ਉਹ ਤੋਂ ਬਾਅਦ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਗਰਮੀ ਹੋ ਜਾਂਦੀ ਆ, ਕਿਉਂਕਿ ਧਰਤੀ ਵਜਰ ਪੈਂਦੀ ਪੜਦਾ ਛੱਡਦੀ ਨਾ ਫਿਰ ਮੀਂਹ ਤੋਂ ਬਾਅਦ।
ਹੂੰ ਹੂੰ। ਹੂੰ। ਅੱਛਾ। ਹਾਂ, ਗਰਮੈਸ਼ ਹੋ ਜਾਂਦੀ।
ਹਾਂ, ਪਹਿਲਾਂ ਇੱਕ ਅੱਧਾ ਇੱਕ ਦਿਨ ਦਾ ਫਰਕ ਰਹਿੰਦਾ ਹੀ ਨਾਲ ਹੀ।
ਹੂੰ ਹੂੰ ਹੂੰ।
ਉਹ ਦਿਨ ਦੀ ਗੱਲ ਕਰਦਾ ਮੈਂ, ਫਿਰ ਉਹ ਦਿਨ ਨਾ ਫਿਰ ਮਤਲਬ ਵੀ ਠੰਡਾ ਜਿਹਾ ਹੋ ਜਾਂਦਾ।
ਠੀਕ ਆ। ਹੂੰ।
ਹਾਂ, ਇੱਕ ਗਰਦਾ ਜਿਹਾ ਚੜਿਆ ਪਿਆ ਜਿਹੜਾ ਉੱਪਰ ਅਸਮਾਨ ਤੋਂ ਸਾਫ਼ ਹੋ ਜਾਂਦਾ।
ਹੂੰ।
ਹਾਂ, ਫਿਰ ਕਬੂਤਰ ਵਧੀਆ ਉੱਡਦੇ ਆ।
ਠੀਕ ਆ।
ਹੂੰ,
ਵੈਸੇ ਐਤਕੀ ਗਰਮੀ ਬਾਈ ਬਹੁਤ ਪਈ ਆ, ਸੰਤਾਲੀ ਅੜਤਾਲੀ ਟੈਂਪਰੇਚਰ ਲਾ ਕੇ ਮੁੜਿਆ ਬਾਈ।
ਗੱਲ ਵੀ ਇੱਕ ਆਏ ਤੀ, ਉਹ ਗਰਮੀ ਦੇ ਵਿੱਚ ਫਾਇਦਾ ਵੀ ਹੋਇਆ ਲੋਕਾਂ ਨੂੰ, ਜਿੱਕਣਾ ਕੀ ਬਾਜੀ ਨਾ ਲਾਮ ਨੂੰ ਜਾਂਦੀ ਆ, ਕੱਲਾ ਕੱਲਾ ਕਬੂਤਰ ਵੀ ਨਿਕਲ ਲਿਆ।
ਹਾਂ, ਕੱਲੀਆਂ ਕੱਲੀਆਂ ਨਿਕਲ, ਕੱਲਾ ਕੱਲਾ ਕਬੂਤਰ ਨਿਕਲਿਆ ਬਾ- ਬਾਕੀ ਐਤਕੀ ਬਾਈ ਤੁਰੇ ਵੀ ਬਹੁਤ ਆ ਕਬੂਤਰ, ਲੋਕਾਂ ਦੇ ਤੁਰੇ ਬਹੁਤ ਆ ਕਬੂਤਰ ਐਤਕੀ, ਪਤਾ ਨਹੀਂ ਕਿਆ ਚੱਕਰ ਹੋਇਆ।
ਐਤਕੀ ਯਾਰ ਜਿਹੜੇ ਯਾਰ ਬਾਬੇ ਜਾਮ ਕਬੂਤਰ ਵੀ ਤੇ ਨਾ, ਉਹ ਆਪਣੇ ਕੋਲ ਵੀ ਕਬੂਤਰੀ ਦੀ ਇੱਕ ਜਾਮ, ਚਲੋ ਆਪਾਂ ਆਪਣੀ ਗੱਲ ਕਰਦੇ ਆ।
ਹਾਂ, ਆਪਣੇ ਕੋਲ ਇੱਕ ਤੀ ਚਾਚੇ ਦੀਆਂ ਦੋ ਤਿੰਨ ਕਬੂਤਰੀਆਂ ਸੀਗੀਆਂ ਜਿਹੜੀਆਂ ਜਮਾਂ ਹੀ ਹਿਲਦੀਆਂ ਹੀ ਨਹੀਂ ਤੀਆਂ, ਜਿੱਤੀਆਂ ਵੀ ਵੀ ਤੀਆਂ ਨਾਲੇ।
ਹਾਂ ਹਾਂ, ਘਰ ਤੇ ਚੱਕਰੀਆਂ ਜਿੱਤੇ ਹੋਏ ਕਬੂਤਰ ਵੀ ਪਿਛਲੇ ਸੀਜ਼ਨ ਦੇ ਲੋਕਾਂ ਦੇ ਤੁਰੇ ਆ, ਉਹ ਵੀ ਤੁਰੇ ਆ।
ਜਿੱਤੇ ਹੋਏ ਕਬੂਤਰ ਵੀ ਤੁਰ ਗਏ ਸਾਲੇ। ਬਹੁਤ ਕਬੂਤਰ ਤੁਰੇ ਲੋਕਾਂ ਦੇ ਐਤਕੀ, ਪਤਾ ਨਹੀਂ ਕਿਆ ਚੱਕਰ ਹੋ ਗਿਆ ਐਤਕੀ ਯਾਰ।
ਚੱਕਰ ਦਾ ਵੀਰੇ ਗਰਮੀ ਨੇ ਇੱਕੋ ਲਖਤ ਪੈਣ ਕਾਰਨ ਆ ਇਹ, ਕਿਉਂਕਿ ਕਬੂਤਰਾਂ ਦੇ ਮੌਸਮ ਸਮਝ ਨਹੀਂ ਜਿਹੜੇ ਹੁਣ ਦੇ ਨਵੇਂ ਪੱਠੇ ਤੇ ਉਹਨਾਂ ਨੇ ਉਹਨਾਂ ਨਵੇਂ ਪੱਠਿਆਂ ਨੇ ਬਾਜੀ ਦੇਖੀ, ਜਿਹਨਾਂ ਨੇ ਦੇਖੀ ਹੋਈ ਤੀ ਪਿਛਲੇ ਸੀਜ਼ਨ ਦੇ ਉੜੇ ਜਿਹੜੇ, ਉਹ ਕਬੂਤਰਾਂ ਨੂੰ ਪਤਾ ਤਾ ਇਹ ਚੀਜ਼ ਆ।
ਹੂੰ। ਹਾਂ, ਕਬੂਤਰਾਂ ਨੇ ਗਰਮੀ ਦੇਖੀ ਵੀ ਨਹੀਂ ਦੀ ਹੈਗੀ। ਹੂੰ। ਹੂੰ। ਬਹੁਤ ਕਹਿੰਦੇ ਕਾਫੀ ਟਾਈਮ ਬਾਅਦ ਇੰਨੀ ਗਰਮੀ ਪਈ ਆ, ਇੰਨਾ ਟੈਂਪਰੇਚਰ ਕਦੇ ਗਏ ਨਹੀਂ ਤਾਂ।
ਹੂੰ,
ਸੰਤਾਲੀ ਅੜਤਾਲੀ ਟੈਂਪਰੇਚਰ ਬਹੁਤ ਹੋ ਜਾਂਦਾ, ਬੰਦੇ ਨੂੰ ਵੀ ਚੰਗੇ ਭਲੇ ਨੂੰ ਵੀ ਦਮ ਛਿੱਕੜ ਪੈਂਦੀ ਯਾਰ ਖੜੇ ਖੜੇ ਨੂੰ, ਇੰਨੀ ਗਰਮੀ ਤੀ ਕਿ ਨਹੀਂ।
ਸਹੀ ਗੱਲ। ਪਰ ਜਿਹੜੇ ਜਿਹੜੇ ਨੇ ਯਾਰ ਖੂਨ ਬਲੱਡ ਜਿਹਦਾ ਕੌੜਾ ਨਾ ਗਰਮ ਆ, ਜਿਹਨੂੰ ਉਹਨੂੰ ਮੌਸਮ ਮੌਸਮ ਦੇ ਕੁਛ ਹੁੰਦਾ ਉੜ ਕੇ ਮਰ ਜਾਣਾ ਬਾਈ, ਜਿਹੜੀ ਨਸਲ ਹੈ।
ਹੂੰ। ਹਾਂ, ਬਸ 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 ਬਸ।
ਐਦਾਂ ਦੇ ਵੀ ਕਬੂਤਰ ਆ ਕਿ ਉੜਦੇ ਉਹ ਮਰ ਜਾਂਦੇ ਆ ਥੱਲੇ ਆ ਕੇ, ਜਦੋਂ ਸਾਂਭਣ ਸਾਂਭ ਜਿੰਨਾ ਮਰਜ਼ੀ ਲਵੇ ਪਰ ਫਿਰ ਵੀ ਕਬੂਤਰ ਸੈੱਟ ਨਹੀਂ ਆਉਂਦਾ ਜਿਹਨੇ ਜ਼ੋਰ ਮਾਰਨਾ।
ਹੂੰ, ਗਰਮੀ ਬਹੁਤ ਜ਼ਿਆਦਾ ਹੋ ਗਈ। ਗਰਮੀ ਬਹੁਤ ਸੀ।
ਕਈ ਕਬੂਤਰ ਇਹੋ ਜਿਹੇ ਬੱਟੇ ਵਾਂਗੂ ਆ ਕੇ ਬਹਿ ਜਾਂਦੇ ਆ।
ਹੂੰ।
ਬਾਕੀ ਦਿਮਾਗ ਹੈ ਕਬੂਤਰਾਂ ਦਾ, ਇੱਕ ਬਲੱਡ ਆ ਉਹਨਾਂ ਜਿਹੜਾ ਉਹ ਮੈਟਰ ਕਰਦਾ।
ਸਹੀ ਗੱਲ ਆ ਬਾਈ, ਇਹਦਾ ਜਿਹੜਾ ਹੁਣ ਜਿਹੜਾ ਬਲੱਡ ਲਾਈਨ ਵਧੀਆ ਚੰਗੀ ਬਣੀ ਵੀ ਉਹੀ ਉੜੇ ਆ ਬਾਈ, ਉਹੀ ਜਿੱਤੇ ਕਬੂਤਰ।
ਆਪਣਾ ਚੱਕਰ ਪਿਆ, ਆਪਣੇ ਕੋਲ ਇੱਕ ਕਬੂਤਰ ਜਿੱਤਿਆ ਹੈ, ਦੋਏ ਬਾਜ਼ੀਆਂ ਬਲ ਵਧੀਆ ਤੀਆਂ, ਤਿੰਨ ਸੱਚੋਂ ਇੱਕ ਸ਼ਾਖੀ ਜਿੱਤ ਗਈ, ਤੇ ਉਸ ਤੋਂ ਬਾਅਦ ਜਿਹੜੀਆਂ ਆਹ ਤਿੰਨ ਕੁ ਛੱਡੀਆਂ ਤੀਆਂ ਇਹਨਾਂ ਚ ਬਾਕੀ ਤੁਰੇ ਆ ਉੱਪਰ ਤੇ।
ਹੂੰ। ਹੂੰ ਹੂੰ। ਹੂੰ। ਹੂੰ, ਸਾਲੇ ਕਬੂਤਰ ਤੁਰੇ ਹੀ ਬਹੁਤ ਸਾਡੇ ਪਿੰਡ 'ਚ ਵੀ ਬਾਈ ਬਹੁਤ ਅੱਜ।
ਇੱਕ ਬਹਿ ਕੇ ਨਹੀਂ ਹਰੇ ਐਤਕੀ, ਜੇ ਬਹਿ ਕੇ ਹਰਦੇ ਫਿਰ ਤਾਂ ਪਤਾ ਵੀ
ਬਹਿ ਕੇ ਨਹੀਂ, ਹਾਂ ਤੁਰੇ ਆ ਕਬੂਤਰ ਐਤਕੀ, ਪਤਾ ਨਹੀਂ ਕਿਆ ਚੱਕਰ ਹੋਇਆ ਕਿਆ ਨਹੀਂ। ਚਲੋ
ਨਾਲੇ ਤੁਰੇ ਵੀ ਐ ਐਂਡ ਐਂਡ ਪਰ ਜਾ ਕੇ ਦੁਪਹਿਰ ਤੇ।
ਗਾਹਾਂ ਨੂੰ ਫੇਰ ਮਿਹਨਤ ਕਰਾਂਗੇ, ਬਾਕੀ ਲੱਗੇ ਵੀ ਹੁਣ ਵੀ ਬਾਈ ਮਾੜਾ ਮੋਟਾ।
ਚੱਕਰ ਵੀ ਉਹ ਪਿਆ ਨਾ ਚੱਕਰ, ਜਿੱਕਣਾ ਹੁਣ ਜੋੜੇ ਆਪਣੇ ਕਬੂਤਰ ਜੇ ਮਰੇ ਤੇ ਨਾ ਜਿਹੜੇ ਆਪਣੇ, ਉਹ ਕਬੂਤਰਾਂ ਕਰਕੇ ਨਾ ਆਪਾਂ ਹੁਣ ਨਵੇਂ ਬਣਾਏ ਸਾਰੇ।
ਹੂੰ।
ਹੁਣ ਇਹਨਾਂ ਵਿੱਚੋਂ ਵੀ ਆਪਾਂ ਨੇ ਚੁਕਾਤੇ ਜਿਹੜੇ ਨਹੀਂ ਬਈ ਫਿੱਟ ਆਏ ਤੇ।
ਹੂੰ। ਹੂੰ, ਜਿਹੜੇ ਨਹੀਂ ਸਾਨੂੰ ਵਧੀਆ ਲੱਗੇ।
ਇਹ ਸੀਜ਼ਨ ਨੇ ਸਾਨੂੰ ਦੱਸਤਾ ਬਈ, ਕਾਫੀ ਕੁਝ ਦੱਸਿਆ ਸਾਨੂੰ ਵੀ ਇਹ ਸੀਜ਼ਨ ਸਾਨੂੰ ਐਂ ਪਤਾ ਲੱਗਿਆ ਵੀ ਸਾਡੇ ਇਹ ਜੋੜੇ ਜਿਹੜੇ ਹੁਣ ਆ ਕੋਲ ਵੀ ਉਹ ਠੀਕ ਆ, ਉਹ ਬਲੱਡ ਲਾਈਨ ਉਹਨਾਂ ਦੀ ਦੇਖ ਲਈ ਅਸੀਂ।
ਹੂੰ। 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 ਹੂੰ ਹੂੰ
ਅੜਾ ਕੇ ਬਚੇ ਉਹਨਾਂ ਦੇ। ਤੇ ਹੁਣ ਗਾਹਾਂ ਨੂੰ ਆਉਣ ਰਿਜ਼ਲਟ ਇਹ ਨਾ ਦੇਖਾਂਗੇ ਵੀ ਕਿਆ ਕਰਦੇ, ਭਾਦੋਂ ਤੱਕ ਪਤਾ ਲੱਗੇ ਜਾਣਾ।
ਹਾਂ ਹਾਂ ਬਚੇ ਹੋ ਜਾਣੇ ਜਾਂ ਹੁਣ ਪਤਾ ਲੱਗ ਜਾਂਦਾ ਫਿਰ। ਹੁਣ ਸਾਰੇ ਬੱਚੇ ਦੁਬਾਰੇ ਫੇਰ ਲਾਏ ਜੋੜੇ ਬਾਈ, ਦੇਖਦੇ ਆ ਹੁਣ ਕਿਆ ਬਣਦਾ ਏ।
ਹਾਂ, ਤੇ ਬਾਕੀ ਆ ਛੱਡੇ ਹੋਏ ਵੀ ਆ, ਆਹ ਛੱਡਿਆ ਹੋਇਆ ਕਬੂਤਰ ਆ, ਅੱਜ ਅੜਾਈ ਨੂੰ ਕੱਢੇ ਹੋਏ ਆ, ਛੱਡ ਕੇ ਦੇਖਾਂਗੇ।
ਹੂੰ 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 ਹੁਣ ਫਾਇਦਾ ਵੀ ਆ, ਹੁਣ ਆਏ ਆ, ਹੁਣ ਬਾਜੀ ਵੀ ਇਕੱਲੇ ਨੂੰ ਇਕੱਲੇ ਹੁੰਦੀ ਆ, ਸਵਾਦ ਆਉਂਦਾ ਨਾਲੇ ਬਾਜੀ ਦਾ ਵੀ।
ਤੇ ਬਾਈ ਯਾਰ ਇੱਕ ਹੋਰ ਆ ਗੱਲ, ਕੱਲ ਕਬੂਤਰ ਨਾ ਇੱਕ ਲਾਲ ਚੀਨਾ ਕਬੂਤਰ ਦਾ ਸੁਰਖਾ ਜਿਹਾ, ਉਹਦਾ ਟੂਸਾ ਲਾਲ ਤਾਂ ਉਹ ਕੱਲ ਤੁਰ ਗਿਆ ਉਹ ਦੋ ਵਜੇ।
ਹੂੰ
ਕੱਲ ਕਬੂਤਰ ਬਹੁਤ ਉੜਿਆ, ਉਹ ਮੁੰਡੇ ਨੇ ਛੱਡਣਾ ਤਾਂ ਖੈਰਾਬਾਦ ਤੇ ਤੁਰਿਆ ਕਬੂਤਰ, ਉਹ ਗੱਗੂ ਉਹਨਾਂ ਦਾ ਕਬੂਤਰ ਆ। ਜੇ ਕਿਸੇ ਵੀਰ ਕੋ ਨੇੜਲੇ ਪਿੰਡਾਂ ਦੇ ਵਿੱਚ ਰੋਪੜ ਏਰੀਏ ਦੇ ਵਿੱਚ ਕਬੂਤਰ ਆਇਆ ਹੋਵੇ ਨਾ, ਉਹ ਉਹ ਲਾਲ ਚੀਨਾ ਕਬੂਤਰ ਆ, ਉਹਦੇ ਟੂਸਾ ਹਨਾ ਜਿਹੜਾ, ਇਹ ਟੂਸਾ ਲਾਲ ਕਰਿਆ ਬੈਕ ਸਾਈਡ।
ਕਿਹਾ ਜਾ ਕਿੱਦਾਂ ਰੰਗ? ਹੂੰ ਇੱਕੇ ਸਾਈਡ ਆ।
ਹਾਂ, ਉਹ ਕਬੂਤਰ ਯਾਰ ਪਤਾ ਕਰਿਓ ਯਾਰ।
ਅੱਛਾ, ਚਲੋ ਜਿਹੜੇ ਨਾਲ ਦੇ ਪਿੰਡ ਆ ਬਾਈ, ਜੇ ਕਿਸੇ ਨੇ ਦੇਖਿਆ ਹੋਇਆ ਜ਼ਰੂਰ ਦੱਸਿਓ।
ਹਾਂ, ਵਧੀਆ ਬੰਦੇ ਬਹੁਤ ਆ ਵਿੱਚ, ਦੱਸ ਦਿੰਦੇ ਯਾਰ।
ਹੂੰ ਹੂੰ ਦੇਖਦੇ ਆਪਾਂ ਨੇੜੇ ਤੇੜੇ ਦੇ ਕਿਸੇ ਬੰਦੇ ਦੇ।
ਪਰ ਬਾਈ ਇੱਕ ਗੱਲ ਦੇਖੀ ਆ ਮੈਂ, ਬਾਹਰਲੇ ਪਿੰਡਾਂ 'ਚ ਜਿੱਕਣਾ ਕਬੂਤਰ ਆਪਣਾ ਬਾਜੀ ਵਿੱਚ ਵਧੀਆ ਉੱਡਦਾ ਨਾ, ਮਿਲਦਾ ਨਹੀਂ ਹੈਗਾ। ਇਹ ਚੀਜ਼ ਨੂੰ ਯਾਰ ਥੋੜਾ ਜਿਹਾ ਨਾ ਵੀਰ ਕਬੂਤਰ ਦੇ ਦੇ ਕਰੋ,
ਹੂੰ ਸ਼ਾਇਦ ਜਿੰਨੇ ਵੀ ਕਬੂਤਰ ਛੱਡੇ ਤਕਰੀਬਨ ਮਿਲੇ ਹੀ ਨਹੀਂ ਹੈਗੇ।
ਮਿਲੇ ਨਹੀਂ ਯਾਰ। ਚਲੋ ਮੋੜ ਦੇ ਯਾਰ ਅਗਲਾ ਹੁਣ ਭੱਜ ਕੇ ਜਿਹਦਾ ਇੱਕ ਪਿੰਡ ਛੱਡ ਕੇ ਦੂਜੀ ਜਗ੍ਹਾ ਚਲੇ ਗਿਆ, ਅਗਲੇ ਦਾ ਜੇ ਮੁੜ ਜਾਵੇ ਨਾ ਵੀਰ, ਆਹ ਬੰਦਾ ਸਾਨ ਨਹੀਂ ਭੁੱਲਦਾ ਕਦੇ,
ਹੂੰ ਸਾਡਾ ਤਾਂ ਜਿਹੜਾ ਉਹੀ ਪਿੰਡ ਬੈਠਾ ਤਾਂ ਉਹ ਵੀ ਬੰਦਿਆਂ ਨੇ ਰੰਗ ਲਾ ਕੇ ਹੋਰ ਦੇਤਾ ਸਾਨੂੰ, ਹੋਰੇ ਰੰਗ ਲਾਤਾ।
ਬੰਦਾ ਸਾਨ ਨਹੀਂ ਭੁੱਲਦਾ।
ਸਮਾਣੇ ਕਬੂਤਰ ਛੱਡਿਆ ਮੈਂ ਹਰੇ ਡੁੱਸੇ ਕਰੇ, ਉਹਦੇ ਸਾਰੇ ਕਾਲਾ ਹੀ ਕਰਤਾ ਉਹ।
ਹਾਂ
ਕਬੂਤਰ ਮੁੜ ਕੇ ਆਇਆ ਰੰਗ ਲੱਗਾ, ਕਬੂਤਰ ਹੀ ਨਹੀਂ ਉੜਿਆ ਸਾਲਾ ਉਹ। ਇਹੋ ਜਿਹਾ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ।
ਹਾਂ,
ਡਾਈ ਲਾਤੀ ਉਹਨਾਂ ਨੇ, ਪੱਥਰ ਡਾਈ ਜ਼ਿਆਦਾ ਲਾਤੀ, ਮੋਟੀ ਹੁੰਦੀ ਹੈ ਪੱਥਰ ਡਾਈ।
ਵਜਨ ਪਰ ਪੱਲੇ ਦਾ ਵਜਨ ਵੀ ਨਾ ਹੋਵੇ ਕਬੂਤਰ ਦੇ।
ਹੂੰ ਬਹੁਤ ਪੱਲਿਆਂ ਦੇ ਵਜਨ ਹੋ ਗਿਆ, ਅੱਜ ਪਤਾ ਹੀ ਨਹੀਂ ਲੱਗਿਆ ਕਬੂਤਰ ਨੂੰ ਕਿਆ ਹੋਇਆ, ਉੜਿਆ ਹੀ ਨਹੀਂ ਕਬੂਤਰ ਮੁੜ ਕੇ। ਬਹੁਤ ਸੋਹਣਾ ਕਬੂਤਰ ਉੜਦਾ ਤਾ ਉਹ।
ਬਾਕੀ ਹੁਣ ਬਜੇ ਕਢਾਉਣ ਲੱਗੇ ਪਏ ਆ ਵੀ ਜਿਹੜੇ ਭਾਦੋ ਭੂਦੋ ਤੱਕ ਉੱਡ ਜਾਵੇ।
ਹੂੰ ਉਹ ਤਾਂ ਬਚਿਆ ਪਰੇ ਗਾਹਾਂ ਨੂੰ ਮਾੜਾ ਮੋਟਾ ਉਹ ਆ ਆਸ ਉਮੀਦ ਛੱਡ ਲਾਂਗੇ।
ਬਜੇ ਤਾਂ ਹੀ ਨਹੀਂ ਉੱਡਦਾ ਇਹ, ਬੱਚੇ ਨੇ ਪਰ ਝਾੜ
ਹੈਂ ਝਾੜਨ ਲੱਗ ਗਏ ਹੁਣ, ਹੁਣ ਨਵੇਂ ਤਾਂ ਹੈਗੇ ਆ ਦੇਖੋ ਉਹਦੇ ਪਿੱਛੇ ਝਾੜਾ ਪਾਇਆ ਵਾ ਬਾਈ ਬੱਚਿਆਂ ਨੇ। ਇਹਦੇ ਨਵੇਂ ਬੱਚੇ ਤੇ ਹੁਣ ਡਾਂਦੇ ਹੁੰਦੇ ਤੇ ਆਪਾਂ ਗਾਹਾਂ ਨੂੰ ਦੇਖ ਹੋ ਜੂਗੇ ਭਾਦੋ ਭੂਦੋ ਤੱਕ।
ਹੂੰ ਝਾੜਾ ਲਾ। ਇਹ ਜਿਹੜੇ ਕਬੂਤਰ ਇਹ ਮੈਂ ਤਾਂ ਫੜਿਆ ਕਬੂਤਰ ਤਾਂ ਤੁਹਾਨੂੰ ਦਿਖਾਉਣ ਲੱਗਾ, ਕਿਉਂਕਿ ਜਿਹੜੇ ਨਾ ਗਲ ਪਰ ਤੇ ਕਬੂਤਰ ਬੱਚੇ ਜਾਂ ਕਬੂਤਰ ਕਿਸੇ ਦੇ ਪਰ ਝਾੜ ਜਾਂਦੇ ਆ, ਆ ਪਿੱਛੇ ਤੇ ਕੰਨੀ ਵੀ ਝਾੜ ਜਾਂਦੇ ਆ, ਉੱਪਰਲੇ ਝਾੜ ਜਾਂਦੇ ਆ, ਉਹ ਕਬੂਤਰ ਨੂੰ ਉਡਾਉਣਾ ਬੰਦ ਕਰ ਦਿਓ ਯਾਰ।
ਹੂੰ ਹੂੰ ਹੂੰ
ਕਿਉਂਕਿ ਬਾਈ ਉਹ ਕਬੂਤਰ ਉੜਦਾ ਨਹੀਂ ਹੈਗਾ, ਉਹ ਨਾ ਲਾ ਕੇ ਬੜੀ ਹੱਦ ਆ ਦਸ ਕੁ ਮਿੰਟ ਲਾ ਕੇ ਬਹਿ ਜਾਂਦਾ ਛਤਰੀ ਪਰ। ਤੁਸੀਂ ਕਹਿ ਸੋਚਦੇ ਹੋਵੋਗੇ ਕਿ ਯਾਰ ਮੇਰਾ ਇੰਨਾ ਉਡਾਵਾ ਕਬੂਤਰ ਆ ਵੀ ਇਹ ਉੜਦਾ ਅੱਜ ਘੱਟ ਕਾਤੇ ਆ।
ਹੂੰ ਹੂੰ
ਬਾਈ ਉਹਦਾ ਇਹ ਕਾਰਨ ਹੋ ਜਾਂਦਾ ਹੈ। ਬਾਕੀ ਕਬੂਤਰ ਵਜਨ 'ਚ ਵੀ ਹੋਵੇ ਬੇਸ਼ੱਕ ਤੁਹਾਡਾ, ਪਰ ਉਹਦਾ ਕਾਰਨ ਹੁੰਦਾ ਉਹਨੇ ਪੱਲਿਆਂ ਕੇ ਉੜਨਾ, ਪੱਲੇ ਹੀ ਸੈੱਟ ਨਹੀਂ ਹੈਗੇ, ਉਹਨੇ ਉੜਨਾ ਕਿਵੇਂ ਵਿਚਾਰੇ ਨੇ।
ਹੂੰ
ਹੁਣ ਬਾਈ ਆ ਬੱਚਾ ਮੇਰਾ ਵਧੀਆ ਉੜਦਾ ਤਾ, ਪੰਜ ਘੰਟੇ ਲਾਉਂਦਾ ਤਾ ਇਹ, ਤੇ ਹੁਣ ਇਹਦਾ ਮੈਂ ਆਹੀ ਕਾਰਨ ਦੇਖਿਆ ਅੱਜ ਵੀ ਉੜਿਆਗਾ ਤੇ ਨਹੀਂ, ਬਹਿ ਕੇ ਆ ਕੇ ਆਰਾਮ ਵਿੱਚ ਕਰਤਾ ਜਦੇ ਮੈਂ।
ਹੂੰ ਹੂੰ
ਤੇ ਬਾਈ ਇਹਦੇ ਪੱਲਿਆਂ ਦਾ ਫਰਕ ਪੈਂਦਾ ਹੁਣ, ਅਦੇ ਆਹ ਕੰਨੀਆਂ ਵਿੱਚ ਝਾੜਤੀਆਂ ਨੇ, ਆਹ ਪਰ ਝਾੜਤੇ, ਆਹ ਗਲੇ ਵਾਲੇ ਵੀ ਆਉਣ ਲੱਗ ਗਏ।
ਹੂੰ ਹੂੰ ਝੜ ਗਏ ਹੁਣ ਬਚੇ ਆ, ਸਹੀ ਗੱਲ ਆ।
ਹਾਂ, ਹੁਣ ਜਵਾਨੀ 'ਚ ਆਉਣ ਲੱਗ ਗਿਆ ਨਾ।
ਹੂੰ ਸਹੀ ਗੱਲ ਆ ਹੁਣ। ਹਾਂ ਝੜ ਕੇ ਆ ਜਾਣੇ ਆ।
ਹੂੰ ਹੂੰ
ਬਾਕੀ ਹੁਣ ਬਾਈ ਬਾਜ਼ੀਆਂ ਵਧੀਆ ਹੋ ਜਾਂਦੀਆਂ। ਅੱਜ ਮੌਸਮ ਖਰਾਬ ਆ, ਕੱਲ ਨੂੰ ਬਾਜੀ ਦੇਖਣੀ ਤੇ ਅਸੀਂ ਜਾਣਾ ਤਾਂ ਕੱਲ ਨੂੰ ਬਾਜੀ ਦਾ ਮੂੰਹ ਬਣ ਰਿਹਾ ਤਾਂ ਪਲਾਨ ਕੱਲ ਨੂੰ ਜਾਣ ਦਾ, ਪਰ ਹੁਣ ਦੇਖਦੇ ਆ ਜੇ ਮੌਸਮ ਨਾ ਠੀਕ ਹੋਇਆ ਫਿਰ ਤਾਂ ਫਿਰ ਕੈਂਸਲ ਹੀ ਕਰਨਾ ਪੈਣਾ ਕੰਮ।
ਜਿਹੜੇ ਕਬੂਤਰ ਆਪਣੇ ਹੁਣ ਉੜੇ ਤੇ ਪਿੱਛੇ ਜੇ ਬਾਈ ਪੂਰਾ ਪੂਰਾ ਤਿੰਨ ਤਿੰਨ ਚਾਰ ਚਾਰ ਵਜੇ ਉਤਰੇ ਆ ਜਿਹੜੇ ਉਹ, ਹੁਣ ਬਾਈ ਉਹ ਕਬੂਤਰ ਅਸੀਂ ਹੁਣ ਛੱਡਣੇ ਆ।
ਹੂੰ ਹੂੰ ਹੂੰ
ਹੁਣ ਦੋ ਕਬੂਤਰ ਉਧਰ ਤੇ ਉਹਨਾਂ ਨੂੰ ਹੁਣ ਛੱਡਾਂਗੇ, ਕਿਉਂਕਿ ਬਾਈ ਜਿਹੜੇ ਜ਼ਿਆਦਾ ਹੀ ਉੱਚੀ ਜਾਏ ਖੜਦੇ ਆ, ਉਹ ਜਿੱਕਣਾ ਹੁਣ ਆਹ ਇੱਕ ਦੋ ਵਜੇ ਬਾਜੀ ਨਿਬੜਦੀਆਂ ਗਰਮੀ ਵਿੱਚ, ਉਹਨਾਂ ਦਿਨਾਂ ਮਾ ਬਾਈ ਉਹ ਛੱਡ ਕੇ ਫਾਇਦਾ ਬਹੁਤ ਆ, ਕਿਉਂਕਿ ਉਹ ਕਬੂਤਰ ਐ ਚਮਕਦੇ ਆ ਇੱਕ ਤਾਂ ਧੁੱਪਾਂ ਦੇ ਵਿੱਚ।
ਹੂੰ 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 ਹਾਂ, ਗੱਲ ਪੱਕੀ ਆ।
ਹਾਂ,
ਹੁਣ ਹੁਣ ਛੱਡਣ ਦਾ ਫਾਇਦਾ ਉਹਨਾਂ ਨੂੰ ਜਿਹੜੇ ਜ਼ਿਆਦਾ ਟਾਈਮ ਕਰਦੇ ਤੇ ਹੁਣ, ਕਿਉਂਕਿ ਢਾਈ ਵਜੇ ਬਾਅਦ ਦੋ ਵਜੇ ਬਾਜੀ ਨਿਬੜ ਜਾਂਦੀ ਆ।
ਫਿਰ ਉਹ ਲਾਮ ਨੂੰ ਨਹੀਂ ਨਾ ਜਾਂਦੇ। ਹਾਂ,
ਹੁਣ ਪਤਾ ਲੱਗਣਾ ਉਹਨਾਂ ਦਾ ਵੀ ਕਿਆ ਕਾਢ ਕੱਢਦੇ ਆ ਉਹ।
ਸਹੀ ਗੱਲ ਆ।
ਸਹੀ ਆ। ਬਾਕੀ ਬਾਈ ਹੁਣ ਜ਼ਿਆਦਾ ਕਬੂਤਰਾਂ ਨੂੰ ਉਡਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਸਵੇਰੇ ਜਲਦੀ ਉਡਾ ਦੇ ਕਰੋ, ਗਰਮੀ ਬਹੁਤ ਜ਼ਿਆਦਾ ਏ।
ਹੂੰ,
ਸਵੇਰੇ ਆਪਣਾ ਉਹੀ ਸਾਢੇ ਕੁ ਪੰਜ ਵਜੇ ਦੇ ਕਰੀਬ, ਪੰਜ ਵਜੇ ਕਬੂਤਰ ਉਡਾ ਲਓ ਆਪਣਾ, ਦਸ ਸਾਢੇ ਦਸ ਵਜੇ ਨੂੰ ਤਾਰ ਲਓ ਕਬੂਤਰ ਦੇ ਅੰਦਰ, ਫਿਰ ਜ਼ਿਆਦਾ ਗਰਮੀ ਪੈ ਜਾਂਦੀ ਉੜਨੇ ਨਾਲ, ਕਿਉਂਕਿ ਗਰਮੀ ਹੋ ਗਈ ਬਾਈ ਜ਼ਿਆਦਾ, ਟੈਂਪਰੇਚਰ ਜ਼ਿਆਦਾ ਏ।
ਨਾ ਗੱਲ ਸਹੀ ਆ। ਹੂੰ, ਸਹੀ ਆ।
ਉਹੀ ਤਿੰਨ ਚਾਰ ਘੰਟੇ ਉਡਾਉਣੇ ਹੁੰਦੇ ਆ ਬਾ, ਉਹੀ ਵਧੀਆ ਤਰੀਕੇ ਨਾਲ ਆਪਣਾ ਸਵੇਰੇ ਜਲਦੀ ਛੱਡ ਲਓ, ਪੰਜ ਵਜੇ ਛੱਡ ਕੇ ਉਹੀ ਦਸ ਸਾਢੇ ਦਸ ਗਿਆਰਾਂ ਵਜੇ ਤੱਕ ਤਾਰ ਲਓ ਕਬੂਤਰ ਨੂੰ।
ਆਹ ਕਬੂਤਰ ਜਿਹੜਾ ਰੁਕਿਆ ਵਾ ਤਾਂ ਆਪਣਾ, ਉਹ ਉੱਥੇ ਬਹਿ ਜਾਂਦਾ ਤਾਂ ਤਿੰਨ ਤੇ ਤਿੰਨ ਕੁ ਦਿਨ ਬੈਠਿਆ, ਪੰਦਰਾਂ ਕੁ ਮਿੰਟ ਉੜ ਉੜ ਕੇ, ਤੇ ਅੱਜ ਬਾਈ ਵਧੀਆ ਮਾਲ ਖੁੱਲ ਗਿਆ, ਪਤਾ ਲੱਗ ਗਿਆ ਉਹਨੂੰ।
ਹੂੰ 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 ਬਿੱਲਾ ਜਾ।
ਹਾਂ, ਧੁੱਪਾਂ ਦੇਖ ਲਈ ਉਹਨੇ, ਇੱਕ ਦਿਨ ਧੁੱਪਾਂ ਮੈਂ ਬੈਠਾ ਰਿਹਾ ਉੱਥੇ ਤੇ ਆ ਕੇ ਛਤਰੀ ਤੇ ਛਤਰੀ ਤੋਂ ਖੁੱਡੇ 'ਚ, ਤੇ ਅੱਜ ਹੁਣ ਉੜਿਆ ਆਪਣੀ ਮਰਜ਼ੀ ਨਾਲ ਉੜਿਆ, ਮੈਂ ਕੁਛ ਨਹੀਂ ਕਰਿਆ, ਮੈਂ ਤਾਂ ਖੁੱਡਾ ਖੋਲਿਆ ਤਾਂ ਦੋ ਕਬੂਤਰ ਉੱਠ ਖੜੇ।
ਹੂੰ ਅੱਛਾ। ਹੂੰ ਹੂੰ ਹੂੰ
ਹਾਂ, ਇੱਕ ਤਾਂ ਆਹ ਬੱਚਾ ਦਾ ਝਾੜਿਆ ਵਾ ਜਿਹੜਾ ਇਹ ਆ ਗਿਆ, ਇਹ ਹੁਣ ਉੱਡ ਰਿਹਾ।
ਅੱਛਾ, ਠੀਕ ਆ ਠੀਕ ਆ, ਚੱਲ ਵਧੀਆ ਠੀਕ ਆ, ਉੜ ਜਵੇ ਹੁਣ ਨਾਲੇ ਪਹਿਲਾਂ ਕੱਟ ਵੀ ਤਾਂ ਉਹ।
ਬਾਈ ਤੁਸੀਂ ਨਾ ਜਿੱਦਾਂ ਕਿ ਜਿੱਦਾਂ ਕਿ ਮੰਨ ਲਓ ਤੁਸੀਂ ਕਬੂਤਰ ਹੁਣ ਪੰਜ ਕੱਢਦੇ ਖੁੱਡੇ ਦੇ ਵਿੱਚ ਤੇ ਉਡਾਉਣ ਨੂੰ ਘਰੇ, ਤੇ ਬਾਈ ਉਹਨਾਂ ਪੰਜਾਂ ਕਬੂਤਰਾਂ ਦੇ ਵਿੱਚ ਤੇ ਜਿਹੜਾ ਤਾਂ ਕਬੂਤਰ ਨਾ ਮੰਨ ਲਓ ਵੀ ਐਂਡੇ ਜਾਂ ਚੀੜੀਆਂ ਫੜ ਕੇ ਉੱਡਦਾ, ਕਹਿਣ ਦਾ ਮਤਲਬ ਥੋੜਾ ਬੈਠਣ ਤੇ ਲੇਟ ਬਹਿਣਾ, ਬਹਿਣੇ ਨੂੰ ਆਉਂਦਾ ਨਹੀਂ ਹੈਗਾ ਛੇਤੀ ਛੇਤੀ, ਉਹ ਕਬੂਤਰ ਬਾਜੀ ਲਈ ਤਿਆਰ ਹੈ ਯਾਰ।
ਹੂੰ
ਉਹ ਜਿੱਕਣਾ ਕਹਿੰਦੇ ਗੁੜ ਬੱਤ ਤੇ ਆਇਆ ਹੁੰਦਾ ਨਾ ਵੀਰੇ, ਉਹ ਕਬੂਤਰ ਬਾਜੀ ਲਈ ਬੱਤ ਪਰ ਹੁੰਦਾ ਉਹ, ਉਹਨੂੰ ਜਦੋਂ ਛੱਡ ਲਓ ਕਬੂਤਰ ਨੂੰ, ਕਿਉਂਕਿ ਜੇ ਉਹਦੀ ਉਹ ਟਾਈਮ ਲੰਘ ਗਿਆ ਨਾ ਫਿਰ ਉਹ ਕਬੂਤਰ ਫਿਰ ਬਾਜੀ ਨੂੰ ਛੱਡਣ ਲਾਇਕ ਨਹੀਂ ਹੁੰਦਾ ਹੈਗਾ।
ਹੂੰ ਹੂੰ ਅੱਛਾ। ਹੂੰ, ਸਹੀ ਗੱਲ ਆ।
ਹਾਂ, ਕਿਉਂਕਿ ਕਬੂਤਰ ਹੱਥਾਂ 'ਚ ਛੱਡਣ ਐਂ ਕਹਿੰਦਾ ਮੈਂ ਛੱਡ ਦੇ, ਉੜਨ ਲੱਗਿਆ ਤਾਂ ਬਾਜੀ ਜਦ ਤਿਆਰ ਹੋ ਜਾਂਦਾ, ਉਹਨੇ ਆਪਣੇ ਟਾਈਮ ਰੋਜ਼ ਉੜ ਜਾਣਾ ਉਹਨੇ ਉਹੀ ਟਾਈਮ।
ਹੂੰ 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 ਜੇ ਹੁਣ ਕਿਸੇ ਦੇ ਕਬੂਤਰ ਤੇ ਗਰਮੀ ਗੁਰਮੀ ਪੈ ਜਾਵੇ ਤਾਂ ਕਿਆ ਕਰਨਾ ਚਾਹੀਦਾ?
ਗਰਮੀ ਖਾਤਰ ਤਾਂ ਵੀਰੇ ਆਹੀ ਦੇ ਦਿੰਦੇ ਆ ਆਪਾਂ ਦੇਖਣਾ ਕਿ ਮੈਂ ਤਾਂ ਜ਼ਿਆਦਾਤਰ ਤਾਂ ਵੀਰੇ ਹੁਣ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਹਰੜ ਵਰਤਦਾ ਇੱਕ ਹੈ, ਇੱਕ ਦੇਖਣਾ ਉਹ ਕਤੀਰਾ ਆਲੂ ਬੁਖਾਰਾ ਏ, ਆਲੂ ਬੁਖਾਰੇ ਦੇ ਵਿੱਚ ਇਮਲੀ ਮਿਕਸ ਕਰ ਲੈਂਦਾ, ਉਹਨਾਂ ਦਾ ਪਾਣੀ ਜਿਹੜਾ ਹੁੰਦਾ ਏ, ਇਮਲੀ ਠੰਡੀ ਹੈ ਵੀਰੇ ਇੱਕ ਤਾਂ ਬਹੁਤ, ਆਲੂ ਬੁਖਾਰਾ ਏ ਉਹ ਇੱਕ ਤਾਂ ਸਰੀਰ ਨੂੰ ਸੈੱਟ ਰੱਖਦਾ ਅੰਦਰ ਤੇ ਪਾਚਨ ਸਿਸਟਮ ਨੂੰ ਵੀ ਆ, ਠੰਡਾ ਵੀ ਆ, ਅਸੀਂ ਗਰਮੀ ਕੱਢ ਦਿੰਦਾ।
ਹੂੰ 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 ਗਰਮੀ ਕੱਢ ਦਿੰਦਾ।
ਇਹ ਦੋਏ ਚੀਜ਼ਾਂ ਜਲਾਵੇ ਜਾਂ ਜਲਾਵਾ ਹੋ ਗਿਆ, ਠੰਡਾ ਹੋ ਗਿਆ।
ਹੂੰ, ਜਲਾਬ ਦਾ ਕੰਮ ਕਰਦਾ। ਹਰੜ ਦਾ ਵੀ ਜਲਾਬ ਹੋ ਗਿਆ, ਆਲੂ ਬੁਖਾਰੇ ਦਾ ਵੀ ਜਲਾਬ ਦਾ ਹੀ ਕੰਮ ਹੋ ਜਾਂਦਾ ਉਹ ਵੀ।
ਗਰਮੀ ਕਾਹਤੇ ਪੈਂਦੀ ਆ? ਖਾਦੇ ਪੀਤੇ ਗਲ, ਜੇਕਰ ਦਾਣਾ ਵੀ ਗਰਮ ਆ ਕੋਈ ਵੀ ਹਨਾ, ਬਦਾਮ ਗਿਰੀ ਵੀ ਗਰਮ ਆ, ਜਦ ਉਹਦੀ ਪੇਟੀ ਉਹ ਸਾਫ਼ ਹੋ ਗਈ ਐਨ, ਉਹਨੇ ਕਬੂਤਰ ਨੇ ਆਪੇ ਗਰਮੀ ਨਿਕਲ ਜਾਂਦੀ ਅੰਦਰ ਤੇ, ਧੋ ਹੋ ਜਾਂਦਾ ਜਦ ਕਬੂਤਰ।
ਹੂੰ ਹੂੰ ਨਾ ਰਲੈਸ ਵੀ ਉੱਡ ਜਾਂਦਾ ਜੇ ਕਬੂਤਰ। ਹੂੰ ਹੂੰ ਠੀਕ ਆ ਠੀਕ ਆ। ਆਹ ਜੇ ਰਲੈਸ ਚ ਉੜ ਗਿਆ ਕਬੂਤਰ, ਹੁਣ ਗਰਮੀ ਤਾਂ ਇੰਨੀ ਜ਼ਿਆਦਾ ਹੈ, ਕਬੂਤਰ ਨੇ ਆਪੇ ਗਰਮੀ ਪਾਉਣੀ ਅੰਦਰ।
ਹਾਂ, ਹੋਰ ਹੋਰ
ਇਹ ਕਰਕੇ ਬਈ ਆਪਣਾ ਜਲਾਬ ਜਲੂਬ ਕਰਾਉਂਦੇ ਰਹੋ ਹਨਾ, ਕਬੂਤਰਾਂ ਨੂੰ ਗਰਮੀ ਨਾ ਪਵੇ, ਧਿਆਨ ਰੱਖਿਆ ਕਰੋ।
ਬਾਕੀ ਆ ਜਿਹੜੀ ਆ ਕਹਿ ਦਿੰਦੇ ਆਪਾਂ ਵੀ ਇਹ ਜਿੰਨੇ ਮਰਜ਼ੀ ਨਾ ਨੁਕਤੇ ਲਾ ਲਓ, ਜਿੰਨੇ ਮਰਜ਼ੀ ਤਜਰਬੇ ਲਾ ਲਓ, ਜਿੰਨਾ ਚਿਰ ਨਸਲ ਨਹੀਂ ਨਾ ਹੈਗੀ ਵੀਰੇ ਖੁੱਡੇ ਦੇ ਵਿੱਚ ਹਨਾ, ਬਲੱਡ ਲਾਈਨ ਵਧੀਆ ਨਹੀਂ ਹੈਗੀ।
ਹੂੰ ਹੂੰ ਹੂੰ
ਮੈਂ ਕਹਿੰਦਾ ਜਿਹੜੀ ਬਲੱਡ ਲਾਈਨ ਅਸਲੀ ਜਿਹੜੀ ਉੜਨੇ ਵਾਲੀ ਆ ਜਿਹੜੇ ਕਬੂਤਰ, ਉਹਨਾਂ ਨੇ ਤਾਂ ਵੀਰੇ ਕਣਕ ਖਿਲਾ ਕੇ ਵੀ ਉਡਾ ਦੋ ਭਲਾ, ਉਹਨਾਂ ਨੇ ਉਹ ਸਾਫ਼ ਕਬੂਤਰ ਦਾ ਮੁਕਾਬਲਾ ਕਰ ਦੇਣਾ, ਉਹ ਆ ਕੇ ਭਲਾ ਮਰੇ ਜਾਣ, ਇਹੋ ਜਿਹਾ ਬਲੱਡ ਲਾਈਨ ਵੀ ਆ।
ਹੂੰ ਗੱਲ ਪੱਕੀ ਆ, ਉੜਨਾ ਹੀ ਆ। ਹੂੰ ਸਹੀ ਗੱਲ ਆ।
ਆਪਣੀਆਂ ਜਿਹੜੇ ਕਹੀ ਨੇ ਸਾਂਭ ਲਾਈ ਆ, ਫਲਾਣਾ ਲਾਈ ਆ, ਸਾਂਭ ਤਾਂ ਵੀਰੇ ਇੱਕ ਆਹ ਚੀਜ਼ ਆ, ਉਹਦਾ ਆਪਾਂ ਨੇ ਸਾਫ਼ ਕਰਨਾ ਹੁੰਦਾ ਅੰਦਰ, ਪੋਟਾ ਸਾਫ਼ ਕਰਨਾ ਉਹਦਾ ਰਾਤ ਨੂੰ, ਉਹਨੂੰ ਪਾਣੀ ਰੱਖਣਾ, ਉਹਦਾ ਪਾਣੀ ਸਰੀਰ ਦਾ ਪੂਰਾ ਕਰਨਾ ਹੁੰਦਾ।
ਹੂੰ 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 ਹੂੰ।
ਕਿਉਂਕਿ ਜੇ ਸਰੀਰ ਦਾ ਪਾਣੀ ਪੂਰਾ ਰਹੂਗਾ, ਕਬੂਤਰ ਵਜਨ 'ਚ ਰਹਿੰਦਾ ਹੈ। ਜੇ ਸਰੀਰ ਦਾ ਪਾਣੀ, ਕਿਉਂਕਿ ਧੁੱਪਾਂ ਪੈਂਦੀ ਜਾਂ ਕਬੂਤਰ ਦਾ ਪਾਣੀ ਸਰੀਰ ਦਾ ਸੁੱਕ ਜਾਂਦਾ ਨਾ, ਕਬੂਤਰ ਸੁੱਕ ਜਾਂਦਾ ਹੈ, ਹਲਕਾ ਹੋ ਜਾਂਦਾ ਹੈ।
ਹੂੰ। ਹੂੰ।
ਫਿਰ ਜਦੋਂ ਉਹ ਆ ਕੇ ਰਿਕਵਰੀ ਕਰਦਾ, ਪਾਣੀ ਪੀਂਦਾ ਹੈ, ਪਾਣੀ ਕੇ ਰਿਕਵਰੀ ਕਰਦਾ, ਉਹ ਸਰੀਰ ਫੇਰ ਉੱਖਣੀ, ਸਰੀਰ ਦਾ ਪਾਣੀ ਪੂਰਾ ਹੋ ਜਾਂਦਾ, ਕਬੂਤਰ ਵਜਨ 'ਚ ਆ ਜਾਂਦਾ।
ਹੂੰ। ਹੂੰ।
ਇੰਨੀਆਂ ਕੁ ਗੱਲਾਂ ਸਾਂਭ ਵਿੱਚ ਤਾਂ ਹੈਂ।
ਸਹੀ ਗੱਲ ਆ।
ਬਾਕੀ ਦੇਣੇ ਲੈਣੇ ਵਾਲੀਆਂ ਗੱਲਾਂ ਤਾਂ ਬਸ ਗਰਮ ਠੰਡਾ ਕਰਨਾ, ਫਲਾਣਾ ਕਰਨਾ, ਉਹ ਵੀਰੇ ਯਾਰ ਕਿਸੇ ਹੱਦ ਤੱਕ ਉਹ ਹੁੰਦਾ ਇੱਕ ਨਾ
ਉਹ ਚਲੋ ਦੋ ਚਾਰ ਘੰਟੇ ਲੈ ਜਾਂਦੀਆਂ ਇਹ ਚੀਜ਼ਾਂ।
ਜਿੱਕਣਾ ਹੁਣ ਸਿਆਲੇ ਦੇ ਵਿੱਚ ਤਾਂ ਜਿੱਕਣਾ ਕੀ ਆ, ਦਾਲ ਚੀਨੀ, ਬੜੀ ਇਲਾਇਚੀ ਵਗੈਰਾ ਚੀਜ਼ਾਂ ਗਰਮ, ਇਹਨਾਂ ਦੀ ਤਸੀਰ ਗਰਮ ਆ ਚੀਜ਼ਾਂ ਦੀ।
ਹੂੰ।
ਇਹ ਚੀਜ਼ਾਂ ਦੇ ਦਿੰਦੇ ਤਾਂ ਗਰਮ ਤਸੀਰ ਹੋ ਜਾਂਦੀ ਆ।
ਹੂੰ।
ਹੁਣ ਗਰਮੀ ਦੇ ਵਿੱਚ ਜਿੱਕਣਾ ਠੰਡੀਆਂ ਚੀਜ਼ਾਂ ਦੇ ਦਿੰਦੇ ਆ, ਹੈਂ, ਉਹ ਚੀਜ਼ਾਂ ਨੇ ਉਹਨਾਂ ਦੀ ਤਸੀਰ ਉਹ ਠੰਡੀ ਕਰ ਦੇਣੀ ਆ।
ਹੂੰ। ਠੀਕ ਆ।
ਆਪਾਂ ਨੇ ਤਾਂ ਇੰਨਾ ਕੁ ਕਰਨਾ, ਉੜਨਾ ਤਾਂ ਨਸਲ ਨੇ ਆ।
ਹੂੰ। ਹੂੰ।
ਹੁਣ ਇੱਕ ਕਬੂਤਰ ਲੰਡਰ ਦਾ, ਇੱਕ ਨਸਲ ਵਾਲਾ, ਜੇ ਦੋਹੇ ਉਡਾਓਗੇ ਵੱਧ ਤਾਂ ਨਸਲ ਵਾਲਾ ਹੀ ਉਡੂਗਾ।
ਹੂੰ।
ਇਹ ਆ ਚੀਜ਼ਾਂ।
ਸਹੀ ਗੱਲ ਆ। ਬਾਕੀ ਬਾਜ਼ੀਆਂ ਬੂਜੀਆਂ।
ਮੈਂ ਤਾਂ ਖੁਦ ਮੈਂ ਤਾਂ ਖੁਦ ਇਹ ਗੱਲ YouTube ਤੇ ਕਹਿਣਾ, ਕਿਉਂਕਿ ਬਾਈ ਨਸਲ ਮੈਂ ਦੁਬਾਰੇ ਚੇਂਜ ਕਰੀ ਆ, ਬਣਾਈ ਆ।
ਹਾਂ।
ਹੁਣ ਉਹ ਵੀ ਚੈੱਕ ਕਰ ਰਿਹਾ ਹਲੇ, ਉਹਨਾਂ ਚੋਂ ਵੀ, ਇਹਨਾਂ ਚੋਂ ਵੀ ਛਾਂਟੀ ਮਾਰੂੰਗਾ ਹਲੇ।
ਹਾਂ, ਜਿਹੜੇ ਪਾਸ ਹੋਣੇ ਉਹੀ ਰੱਖਣੇ ਆ।
ਜਿਹੜਾ ਸੌ ਪਰਸੈਂਟ ਦੇ ਵੀ ਕਹਿਣ ਦਾ ਮਤਲਬ ਅੱਸੀ ਪਰਸੈਂਟ ਵੀ ਰਹਿ ਗਿਆ, ਉਹ ਰੱਖੂੰਗਾ।
ਹੂੰ।
ਜਿਹੜਾ ਉਹੀ ਵੀਹ ਪਰਸੈਂਟ ਤੀਹ ਪਰਸੈਂਟ ਉਹ ਚੱਕ ਕੇ ਜਿਹਦੇ ਸਾਈਡ ਕਰ ਦੇਣਾ, ਰੱਖਣਾ ਹੀ ਨਹੀਂ ਹੈਗਾ।
ਹੂੰ। ਠੀਕ ਆ। ਠੀਕ ਆ, ਉਹ ਬਹੁਤਾ ਉਦਾਂ ਫਾਇਦਾ ਵੀ ਨਹੀਂ ਕੋਈ ਰੱਖਣ ਦਾ, ਜਿਹੜੀ ਚੀਜ਼ ਵਧੀਆ ਹੈ ਉਹੀ ਰੱਖਣ ਦਾ ਫਾਇਦਾ, ਉੜਦੀ ਵੀ ਹੋਵੇ ਕਬੂਤਰ ਵਧੀਆ ਹੋਵੇ, ਰੱਖਣ ਦਾ ਵੀ ਉਹੀ ਫਾਇਦਾ।
ਪਹਿਲਾਂ ਤਾਂ ਹਾਂ ਪਹਿਲਾਂ ਤਾਂ ਧੱਕੇ ਯਾਰ, ਪਹਿਲਾਂ ਤਾਂ ਧੱਕੇ ਖਾਣੇ ਪੈਂਦੇ ਵੀਰੇ, ਧੱਕੇ ਐਂ ਮਿਲਦੇ ਆ, ਨਸਲ ਬਣਾਉਣ ਖਾਤਰ ਤਾਂ ਕੋਈ ਦੰਦਾ ਨਹੀਂ ਹੈਗਾ।
ਹੂੰ।
ਹੁਣ ਤੂੰ ਕਿਸੇ ਦੇ ਖੁੱਡੇ ਮੈਂ ਚਲੇ ਜਾ ਕੇ ਕਹੂੰਗਾ ਮੈਨੂੰ ਆਹ ਕਬੂਤਰ ਦੇ, ਅਗਲੇ ਕਹਿਣਾ ਵੀਰੇ ਇਹਨੂੰ ਹੱਥ ਨਾ ਲਾਈ, ਸਾਈਡ ਹੋ ਜਾ, ਖੁੱਡੇ ਦੇ ਬਾਹਰ ਹੋ ਜਾ।
ਹੂੰ।
ਹਾਂ, ਜੇ ਉਹਦੇ ਕੋਈ ਲਿੰਕ ਪਿਆਰ ਆ, ਉਹਦਾ ਬੱਚਾ ਬੁੱਚਾ ਮਿਲ ਜਾਂਦਾ।
ਸਹੀ ਗੱਲ ਆ, ਪਿਆਰ ਵਾਲੇ ਨਾਲੇ ਆ। ਹੂੰ। ਸਹੀ ਗੱਲ ਆ, ਸਹੀ ਗੱਲ ਆ।
ਹੁਣ ਆਪਾਂ ਨੂੰ ਬੱਚੇ ਮਿਲੇ ਆ ਜਿਹੜੇ, ਉਹ ਬੱਚਿਆਂ ਦੇ ਗਾਹ ਬੜੇ ਕਰਕੇ ਉਹਨਾਂ ਦੇ ਜੋੜਾ ਲਾ ਕੇ ਜਿੱਕਣਾ, ਐਂ ਤਾਂ ਬੜੇ ਵੀ ਹੈਗੇ, ਬੜੇ ਵੀ ਦਿੱਤੇ ਬੰਦੇ ਨੇ।
ਹੂੰ। ਹੂੰ।
ਉਹ ਜਿੱਕਣਾ ਹੁਣ ਕਬੂਤਰ ਜਿਹੜੇ ਆ ਸੀਜ਼ਨ ਮੈਂ ਜਿੱਤੇ ਆ ਜਿਹਦੇ, ਉਹ ਤੇ ਲੈ ਕੇ ਉਹ ਬੱਚੇ ਲਾਵਾਂਗੇ
ਹੂੰ। ਹੂੰ। ਸਹੀ ਗੱਲ ਆ।
ਤਾਂ ਵੜਨੇ ਆ। ਇੱਕ ਬੰਦੇ ਤੇ ਲੈਣੇ ਆ, ਐ ਨਹੀਂ ਹੈ ਸਾਰੇ ਦੇ ਇਕੱਲੇ ਉਹ ਤੇ ਲਿਆਂਦਾ, ਉਹ ਤੇ ਲਿਆਂਦਾ, ਨਾ, ਇੱਕੋ ਬੰਦੇ ਤੇ ਲੈਣਾ ਜਿਹਦੇ 'ਤੇ ਭਰੋਸਾ ਹੈ।
ਹੂੰ। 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 ਠੀਕ ਆ।
ਹਾਂ,
ਚਲੋ, ਬਾਕੀ ਵੀਡੀਓ ਬਾਈ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ।
ਦੋ ਵੇੜੀਆਂ ਦੇ ਵਿੱਚ ਪੈਰ ਨਹੀਂ ਰੱਖਣਾ ਕਬੂਤਰਬਾਜੀ।
ਬਾਜ਼ੀਆਂ ਵਿੱਚ ਥੋੜਾ ਬਿਜੀ ਬੁਜੀ ਹੋਣ ਕਰਕੇ ਵੀਡੀਓ ਨਹੀਂ ਪੈਂਦੀ।
ਹੂੰ
ਬਾਕੀ ਬਾਜ਼ੀਆਂ ਵੀ ਤੁਹਾਨੂੰ ਦਿਖਾਈ ਜਾਂਦੇ, ਜਿਹੜਾ ਜਿੱਥੇ ਜਾ- ਜਾਈਦਾ ਆਪਾਂ ਤਾਂ ਦਿਖਾ ਦਈਦੀ ਤੁਹਾਨੂੰ ਬਾਜੀ ਹੈ ਨਾ।
ਬਾਈ ਬੰਦਾ ਕੋਈ ਉਸਤਾਦ ਮਾੜਾ ਨਹੀਂ ਹੈਗਾ, ਸਭ ਚੰਗੇ ਆ, ਕਿਉਂਕਿ ਬਾਈ ਸਭ ਕੋਲ ਨੁਕਤੇ, ਸਭ ਕੋਲ ਸਭ ਕੋਲ ਆ, ਸਭ ਕੋਲ ਹਰੇਕ ਚੀਜ਼ ਹੈਗੀ ਆ।
ਹੂੰ। ਹੂੰ। ਆਪਣਾ ਆਪਣਾ ਤਜਰਬਾ ਹੈ, ਹਰ ਇੱਕ ਬੰਦੇ ਦਾ ਆਪਣਾ ਐਕਸਪੀਰੀਅੰਸ ਆ, ਆਪਣਾ ਤਜਰਬਾ ਯਾਰ।
ਹਾਂ, ਤੇ ਬਾਈ ਉੱਥੇ ਜਿੱਕਣਾ ਹੁਣ ਉਹਦੇ ਕੋਈ ਨਵਾਂ ਬੰਦਾ ਜੁੜਦਾ ਨਾ, ਉਹ ਬੰਦੇ ਕੋਲ ਕਿਸੇ ਵੀ ਕਬੂਤਰਬਾਜ਼ ਕੋਲ, ਉਹ ਬੰਦਾ ਉਹਨੂੰ ਕਦੇ ਯਾਰ ਗਲਤ ਗਾਈਡ ਨਹੀਂ ਕਰੂੰਗਾ ਆਪਣਾ, ਕਿਉਂਕਿ ਉਹ ਆਪਣਾ ਆਪਣੇ ਕਬੂਤਰ 'ਤੇ ਘੱਟ ਜ਼ੋਰ ਲਾਊਂਗਾ, ਦੂਏ 'ਤੇ ਜ਼ਿਆਦਾ ਲਾਊਂਗਾ।
ਹੂੰ। ਹੂੰ। ਹੂੰ।
ਪਰ ਬਾਈ ਉੱਥੇ ਜੇ ਥੋੜੀ ਨਸਲੇ ਮਾੜੀ ਆ ਨਾ, ਫਿਰ ਉਹ ਬੰਦਾ ਵੀ ਵਿਚਾਰਾ ਕੁਝ ਨਹੀਂ ਕਰ ਸਕਦਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਠੀਕ ਆ, ਹੁਣ ਬੰਦਾ ਚਲੋ ਯਾਰ ਸੀਜ਼ਨ 'ਚ ਹਾਰ ਵੀ ਜਾਂਦਾ, ਉਹਦੇ ਕੋਲ ਨਸਲ ਉੜਨਾ ਕਬੂਤਰ ਨੇ ਬੰਦਾ, ਜੇ ਉਹ ਬੰਦਾ ਕਿਤੇ ਨੱਠਣਾ ਉਹ ਬੰਦੇ ਨੇ, ਫੇਰ ਗੱਲ ਵੱਖਰੀ ਹੈ।
ਹੂੰ।
ਕਬੂਤਰ ਨੇ ਉੜਨਾ, ਕਬੂਤਰ ਵੀ ਨਸਲ ਵਾਲਾ ਚਾਹੀਦਾ।
ਹੂੰ। ਸਹੀ ਗੱਲ ਆ, ਉੜਦੇ ਬਈ ਕਬੂਤਰ ਆਪਣੇ। ਠੀਕ ਆ।
ਬਾਕੀ ਆ ਕੋਈ ਗੱਲ ਨਹੀਂ ਯਾਰ, ਹਾਰਾਂ ਜਿੱਤਾਂ ਤਾਂ ਬਣੀਆਂ ਵੀ ਆ, ਇਹਦਾ ਸਵਾਦ ਲੈਣੇ ਆ ਹੈਂ।
ਚਲੋ ਇਹ ਤਾਂ ਮੁਕੱਦਰ ਆ, ਚੰਗੇ ਚੰਗੇ ਵੀ ਹਾਰਦੇ ਆ, ਇਹ ਕਿਹੜਾ ਕੋਈ ਬੜੀ ਗੱਲ ਆ।
ਬਾਕੀ ਵੀਰੇ ਹੁਣ ਸ਼ੌਂਕ ਆ ਇਹ,
ਬਾਕੀ ਬਾਈ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ
ਸ਼ੌਂਕ ਵਧੀਆ ਆਪਣੇ, ਸ਼ੌਂਕ ਵਧੀਆ ਕਰੋ ਬਾਹਰ ਜਾ ਕੇ।
ਸ਼ੇਅਰ ਜ਼ਰੂਰ ਕਰਿਓ।
ਵੀਡੀਓ ਸਾਡੀ ਵੀਡੀਓ ਬੜੀ ਕਈ ਦਿਨਾਂ ਬਾਅਦ ਬਣੀ ਆ, ਤੇ ਆਪਣਾ ਵੀਡੀਓ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ ਮੇਰਾ ਭਰਾ, ਹਨਾ?
ਠੀਕ ਹੈ,
ਤੇ ਵੱਧ ਤੋਂ ਵੱਧ ਦੇਖਿਆ ਕਰੋ ਤਾਂ ਕਿ ਆਉਣ ਵਾਲੇ ਵੀ ਕੋਈ ਵਧੀਆ ਅਪਡੇਟ ਹੁਣ ਬਾਜੀ ਮੈਂ ਕਿਤੇ ਜਾ ਕੇ ਤੁਹਾਨੂੰ ਅਪਡੇਟ ਦਈਏ, ਤੇ ਆਪਾਂ ਵੀ ਛੱਡਿਆ ਜਿਹੜਾ ਕੋਈ ਕਿਆ ਰਿਜ਼ਲਟ ਬਣਿਆ ਉਹ ਦਿਖਾਵਾਂਗੇ।
ਠੀਕ ਹੈ ਜੀ। ਹੂੰ ਦੇਖਦੇ ਆ ਬਾਈ, ਕੋਸ਼ਿਸ਼ ਤਾਂ ਹੈ ਆਪਣੀ ਕੱਲ ਨੂੰ ਬਾਜੀ ਤੇ ਜਾਣਾ ਆਪਾਂ, ਫਿਰ ਦੱਸਾਂਗੇ। ਕੋਈ ਨਹੀਂ, ਹਲੇ ਤਾਂ ਚਲੋ ਪਹਿਲਾਂ ਤਾਂ ਕੋਈ ਉਹ ਨਹੀਂ, ਕਿਉਂਕਿ ਮੌਸਮ ਵੀ ਖਰਾਬ ਆ। ਜੇ ਮੌਸਮ ਵਧੀਆ ਲੱਗਿਆ, ਠੀਕ ਠਾਕ ਹੋਇਆ, ਤਾਂ ਆਪਾਂ ਕੱਲ ਜ਼ਰੂਰ ਮਿਲਦੇ ਆ ਨਾ ਬਾਜੀ ਪਰ।
ਹੂੰ
ਕੋਸ਼ਿਸ਼ ਕਰਾਂਗੇ ਵੀ ਤਾਂ ਸਵੇਰ ਟਾਈਮ live ਵੀ ਹੋਵਾਂਗੇ।
ਹੂੰ
ਉਮੀਦ ਤਾਂ ਇਹੀ ਹੈ ਵੀ ਜੇ ਹੋਇਆ ਸਮਾਂ ਤਾਂ live ਜ਼ਰੂਰ ਕਰਾਂਗੇ ਨਾ।
ਸਹੀ ਗੱਲ ਆ।
ਕੱਲ ਨੂੰ ਮਿਲਦੇ ਆ ਬਾਈ, ਹਨਾ। ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।